BJP ਦੀ ਐਮਪੀ kangana ranaut ਵੀ ਬੜੀ ਚਰਚਾ ਦੇ ਵਿੱਚ ਆ, ਬੜੀਆਂ ਵਿਵਾਦਤ ਟਿੱਪਣੀਆਂ ਕਰਦੀ ਆ। ਹੁਣ ਇੱਕ ਵਾਰ ਫਿਰ ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਿਆ। ਉਹ ਕਹਿੰਦੇ ਕਿ ਗੁਰਦੁਆਰੇ 'ਚ ਲੋਕ ਗਏ ਸੀ, ਉਹਨਾਂ ਲਵੇ ਏ ਕੇ ਸੰਤਾਲੀ ਸੀ, ਇਸ ਤਰ੍ਹਾਂ ਦੀ ਉਹਨੇ ਟਿੱਪਣੀ ਕੀਤੀ ਆ।
ਪਹਿਲੀ ਗੱਲ ਤਾਂ ਉਹਨੂੰ ਮੂਰਖ ਨੂੰ ਪੁੱਛੇ ਵੀ ਉਦੋਂ ਏ ਕੇ ਸੰਤਾਲੀ ਆਈ ਨਹੀਂ ਸੀ ਪੰਜਾਬ 'ਚ। ਜਦੋਂ ਸੰਤ ਜਰਨੈਲ ਸਿੰਘ ਸੀ ਉਦੋਂ ਏ ਕੇ ਸੰਤਾਲੀ ਦੀ ਆਮਦ ਹੀ ਨਹੀਂ ਪੰਜਾਬ 'ਚ। ਬਾਕੀ ਇਹਦੇ ਕੋਲ ਸਰਟੀਫਿਕੇਟ ਲੈਣ ਦੀ ਕੀ ਲੋੜ ਆ ਵੀ ਜਿਹੜੇ ਸੰਤ ਸੀਗੇ ਜੀ, ਸੰਤ ਕੀ ਹੁੰਦਾ, ਇਹਨੂੰ ਕੀ ਪਤਾ ਵੀ ਸੰਤ ਸਿਪਾਹੀ ਕੀ ਹੁੰਦਾ। ਪਹਿਲੀ ਗੱਲ ਤਾਂ ਮੇਰਾ ਖਿਆਲ ਲੋਕਾਂ ਨੂੰ ਸਿਆਣਪ ਚਾਹੀਦੀ ਹੈ। ਇਹੋ ਜਿਹੇ ਜਿਹੜੇ ਭਾਈ ਆਪਸੀ ਭਾਈਚਾਰਕ ਸਾਂਝ ਵਿੱਚ ਕੁੜੱਤਣ ਪੈਦਾ ਕਰਦਾ ਮਨੁੱਖ, ਉਹਨੂੰ ਐਮਪੀ ਕੇ ਉਹਨੂੰ ਤਾਂ ਪਿੰਡ ਦਾ ਸਰਪੰਚ ਤੇ ਨਹੀਂ ਬਣਾਉਣਾ ਚਾਹੀਦਾ।
BJP ਤਾਂ ਕਿਨਾਰਾ ਕਰ ਲੈਂਦੀ ਹੈ ਬਿਆਨ ਤੋਂ। ਜਦੋਂ ਉਹ ਕਿਸਾਨੀ ਅੰਦੋਲਨ ਵਾਲਾ ਬਿਆਨ ਇਹਦਾ ਵਿਵਾਦਤ ਆਉਂਦਾ ਤਾਂ BJP ਕਹਿੰਦੀ ਹੈ ਸਾਡਾ ਇਸ ਨਾਲ ਕੋਈ ਸਰੋਕਾਰ ਨਹੀਂ ਹੈ, ਇਸ ਦਾ ਨਿੱਜੀ ਬਿਆਨ ਹੋ ਸਕਦਾ, ਕਾਰਵਾਈ ਕੋਈ ਨਹੀਂ ਹੁੰਦੀ।
ਤੁਸੀਂ ਮੈਨੂੰ ਦੱਸੋ ਜੀ, ਇੱਕ ਇੱਕ ਪਰਿਵਾਰ ਆਪਣਾ, ਜਿਹੜੀ ਇੱਕ ਪਾਰਟੀ ਹੁੰਦੀ ਪਰਿਵਾਰ ਹੁੰਦੀ ਹੈ, ਐਮਪੀ ਜਿਹੜਾ ਹੁੰਦਾ ਉਹਦੇ ਪਰਿਵਾਰ ਦਾ ਇੱਕ ਮੈਂਬਰ ਹੁੰਦਾ, ਜਿਹੜਾ ਉਸ ਪਰਿਵਾਰ ਦਾ ਮੁਖੀ ਉਹ ਕਿਨਾਰਾ ਕਿਉਂ ਕਰ ਸਕਦਾ? ਉਹ ਆਪਣੀ ਜ਼ਿੰਮੇਵਾਰੀ ਚੱਕੇ ਵੀ ਉਹਨੂੰ ਉਹਨੂੰ ਜਾ ਲਾਵੇ, ਉਹਨੂੰ ਜਾ ਕੇ ਵੀ ਅੱਜ ਤੋਂ ਬਾਅਦ ਤੂੰ ਬਿਆਨ ਨਹੀਂ ਦੇਣਾ, ਚੱਕ ਪਰੇ ਹੋ। ਕਦੀ ਸਿੱਖ ਕੋਈ ਬੋਲਿਆ, ਕਈ ਹੋਰ ਕੋਈ ਬੋਲਿਆ ਵੀ ਫਲਾਣੇ ਹਿੰਦੂ ਨੇ ਤਰਸ਼ੂਲ ਰੱਖਿਆ ਜੀ, ਫਲਾਣੇ ਨੇ ਆਹ ਚੀਜ਼ ਰੱਖੀ, ਕਦੇ ਕੋਈ ਬੋਲਿਆ? ਸਾਨੂੰ ਲੋੜ ਹੀ ਨਹੀਂ। ਇਹਦੇ ਕੋਲ ਕੀ ਅਧਿਕਾਰ ਹੈ, ਕਿਹਨੇ ਅਥਾਰਟੀ ਦਿੱਤੀ ਇਹਨੂੰ?
ਸੰਗਤ ਇਹ ਜਾਣਨਾ ਚਾਹੁੰਦੀ ਆ, ਪੌਣੇ ਦੋ ਸਾਲ ਹੋ ਗਏ ਨੇ, ਪੌਣੇ ਦੋ ਸਾਲ ਹੋ ਗਏ ਮੋਰਚਾ ਚੱਲਦਿਆਂ ਨੂੰ, ਤਾਂ ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਆ ਮੋਰਚੇ ਦੀ?
ਉਹ ਸਾਰੇ ਸਾਥ ਦੇਣਗੇ, ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਸਾਰੀਆਂ। ਇੱਕ ਵੱਡਾ ਰੋਸ ਮਾਰਚ ਕੱਢਣਾ ਵਾ, ਦਬਾਅ ਪਾਉਣਾ ਸਰਕਾਰ ਤੇ ਤਾਂ ਕਿ, ਕਿਉਂਕਿ ਹੁਣ ਸਰਕਾਰ ਨੇ ਦਬਾਅ ਬਿਲਕੁਲ ਚੁਕਾ ਚੱਕ ਲਿਆ। ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਸਰਕਾਰ ਨੇ ਜਦੋਂ ਦਾ ਸੁਪਰੀਮ ਕੋਰਟ ਤੋਂ ਆਰਡਰ ਆਇਆ, ਜਿਹੜਾ ਪੰਜਾਬੀ ਦਾ ਸਿੱਧਾ ਲਫ਼ਜ਼ ਆ, ਢੀਠ ਹੋਈ ਬੈਠੀ ਸਰਕਾਰ।
ਪੂਰੇ ਪੂਰਾ ਵੱਡਾ ਐਲਾਨ ਹੋਏਗਾ,
ਬਹੁਤ ਵੱਡਾ ਐਲਾਨ ਹੋਵੇਗਾ ਜੀ, ਘੱਟ ਤੋਂ ਘੱਟ ਇਸ ਲੱਖ ਘੱਟ ਤੋਂ ਘੱਟ ਵੀਹ ਪੱਚੀ ਸੰਤ ਉਹਦੀ ਅਗਵਾਈ ਕਰਨਗੇ ਜੀ। ਸਾਡੀ ਗੱਲ ਕਿਸਾਨ ਜਥੇਬੰਦੀਆਂ ਸਾਥ ਦੇ ਰਹੀਆਂ ਸਾਰੀਆਂ। ਉਹ ਵੱਡਾ ਇੱਕ ਐਡਾ ਮਾਰਚ ਹੋਵੇਗਾ ਜਿਹੜਾ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ।
ਇਹ ਵੀ ਹੁੰਦਾ ਜਦੋਂ ਪਹਿਲਾਂ ਤੁਸੀਂ ਰੋਸ ਮਾਰਚ ਕੱਢਣਾ ਸੀ ਉਦੋਂ ਸਮਾਂ ਤੈਅ ਕਰ ਦਿੱਤਾ ਗਿਆ, ਇੱਕ ਥਾਂ ਵੀ ਨਿਸ਼ਚਿਤ ਕਰ ਦਿੱਤੀ ਗਈ, ਪਰ ਐਨ ਮੌਕੇ ਤੇ ਆ ਕੇ ਉਸ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ। ਜਿਵੇਂ ਸਤਾਰਾਂ ਸੈਕਟਰ ਦਾ ਪ੍ਰੋਗਰਾਮ ਦਿੱਤਾ, ਉਸ ਤੋਂ ਬਾਅਦ ਤੁਸੀਂ ਨੇ ਇਹ ਮੋਰਚੇ ਨੂੰ ਘੁਮਾ ਕੇ ਜੇਲ੍ਹ ਉੱਪਰ ਦੀ ਮੋੜ ਕੇ ਮੋਰਚੇ ਦੇ ਵਿੱਚ ਰੋਸ ਮਾਰਚ ਲੈ ਆਂਦਾ। ਉਸ ਚੀਜ਼ ਤੇ ਵੀ ਕਿੰਤੂ ਪਰੰਤੂ ਹੋਇਆ, ਸੰਗਤ ਵੀ ਦੋ ਚਿੱਤੀ ਹੋ ਜਾਂਦੀ ਆ। ਤਾਂ ਸੰਗਤ ਕਹਿੰਦੀ ਹੈ ਕਿ ਜਿੱਦਾਂ ਪਹਿਲਾਂ ਹੀ ਸੋਚ ਵਿਚਾਰ ਕੇ, ਪਹਿਲਾਂ ਹੀ ਮੰਥਨ ਕਰਕੇ ਆਪਣਾ ਪ੍ਰੋਗਰਾਮ ਸਾਂਝਾ ਕਰੋ। ਪਹਿਲਾਂ ਪੋਸਟਰ ਵੀ ਮੈਂ ਮੋਹਾਲੀ 'ਚ ਦੇਖਿਆ ਵੀ ਲੱਗੇ ਹੋਏ ਸੀ ਵੀ ਸਤਾਰਾਂ ਸੈਕਟਰ ਦੇ ਵਿੱਚ ਹੀ ਜਾਣਾ, ਉਸ ਤੋਂ ਬਾਅਦ ਅਸੀਂ ਗਵਰਨਰ ਹਾਊਸ ਵੱਲ ਜਾਵਾਂਗੇ। ਉਹ ਕੀ ਕਾਰਨ ਬਣ ਜਾਂਦਾ? ਪਹਿਲਾਂ ਇਸ ਵਾਰ ਤੁਸੀਂ ਮੰਥਨ ਕੀਤਾ ਹੈ?
ਇਹ ਬਿਲਕੁਲ ਮੰਥਨ ਕਰਕੇ ਐਲਾਨ ਕਰਾਂਗੇ ਜੀ ਕੱਲ੍ਹ ਨੂੰ।
ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਪੌਣੇ ਦੋ ਸਾਲ ਤੋਂ ਚੰਡੀਗੜ੍ਹ ਅਤੇ ਮੋਹਾਲੀ ਦੀ ਹੱਦ ਤੇ ਲੱਗਿਆ ਹੋਇਆ ਹੈ, ਪਰ ਹਲੇ ਤੱਕ ਕਿਸੇ ਵੀ ਬੰਦੀ ਸਿੰਘ ਨੂੰ ਰਿਹਾ ਨਹੀਂ ਕੀਤਾ ਗਿਆ। ਮੋਰਚਾ ਲਗਾਤਾਰ ਜਾਰੀ ਹੈ, ਮੋਰਚਾ ਆਪਣੇ ਪੜਾਅ ਵੱਲ ਅੱਗੇ ਵਧਦਾ ਜਾ ਰਿਹਾ। ਤਾਂ ਅਗਲੇ ਦਿਨਾਂ ਦੇ ਵਿੱਚ ਮੋਰਚੇ ਦੇ ਆਗੂਆਂ ਦੀ ਕੀ ਰਣਨੀਤੀ ਰਹਿਣ ਵਾਲੀ ਹੈ ਕਿ ਸਰਕਾਰ ਤੇ ਕਿਸ ਤਰੀਕੇ ਦਾ ਦਬਾਅ ਬਣਾਇਆ ਜਾਵੇ, ਕਿਹੜੇ ਉਹ ਤਰੀਕੇ ਹੋਣਗੇ, ਕਿਸ ਤਰੀਕੇ ਦੇ ਨਾਲ ਰੋਸ ਜਤਾਉਣਾ, ਉਹ ਰਣਨੀਤੀ ਸਾਰੀ ਤਿਆਰ ਹੋ ਰਹੀ ਆ। ਤੇ ਦੂਜਾ, BJP ਦੀ ਐਮਪੀ kangana ranaut ਲਗਾਤਾਰ ਵਿਵਾਦਤ ਬਿਆਨ ਦੇ ਰਹੀ ਆ। ਪਹਿਲਾਂ ਉਸਨੇ ਕਿਸਾਨੀ ਅੰਦੋਲਨ ਬਾਰੇ ਕਈ ਵਿਵਾਦਤ ਟਿੱਪਣੀਆਂ ਕੀਤੀਆਂ। ਉਸਨੇ ਕਿਹਾ ਕਿ ਉਸ ਅੰਦੋਲਨ ਦੇ ਵਿੱਚ ਜਨਾਨੀਆਂ ਦੇ, ਔਰਤਾਂ ਦੇ ਰੇਪ ਹੋਏ ਨੇ, ਤਾਂ ਉਸ ਤੇ ਵੀ ਬੜਾ ਵਿਵਾਦ ਹੋਇਆ ਸੀ। ਭਾਵੇਂ ਕਿ ਉਦੋਂ BJP ਨੇ ਕਿਨਾਰਾ ਕਰ ਲਿਆ ਸੀ, ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਉਸ ਦੇ ਵਿੱਚ ਕਿਹਾ ਜਾਂਦਾ ਕਿ ਸਾਡਾ ਇਸ ਦੇ ਬਿਆਨ ਦੇ ਨਾਲ ਕੋਈ ਸਰੋਕਾਰ ਨਹੀਂ, ਇਸ ਦਾ ਨਿੱਜੀ ਬਿਆਨ ਹੋ ਸਕਦਾ ਏ। ਤੇ ਹੁਣ ਫਿਰ kangana ranaut ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕਈ ਤਲਖ ਟਿੱਪਣੀਆਂ ਕੀਤੀਆਂ ਨੇ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਦੇ ਦੌਰਾਨ। ਕਿਉਂ ਅਕਸਰ ਉਸ ਦੇ ਵੱਲੋਂ ਇਹ ਵਿਵਾਦਤ ਬਿਆਨ ਦਿੱਤੇ ਜਾਂਦੇ ਨੇ? ਕੀ ਟੀਆਰਪੀ ਲੈਣ ਦੇ ਲਈ ਇਹ ਬਿਆਨਬਾਜ਼ੀ ਉਸ ਦੇ ਵੱਲੋਂ ਕੀਤੀ ਜਾਂਦੀ ਹੈ? ਜੇਕਰ BJP ਕਹਿੰਦੀ ਹੈ ਕਿ ਸਾਡਾ ਉਸ ਦੇ ਬਿਆਨਾਂ ਦੇ ਨਾਲ ਕੋਈ ਨਾਤਾ ਨਹੀਂ ਹੈ, ਉਸ ਦੇ ਨਾਲ ਕੋਈ ਨੇੜਤਾ ਨਹੀਂ ਹੈ, ਫਿਰ ਉਸ ਦੇ ਉੱਪਰ ਕਾਰਵਾਈ ਕਾਨੂੰਨੀ ਕਿਉਂ ਨਹੀਂ ਕੀਤੀ ਜਾਂਦੀ ਜਾਂ ਫਿਰ ਪਾਰਟੀ ਪੱਧਰ ਤੇ ਉਸ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਇਹ ਸਵਾਲ ਲਗਾਤਾਰ ਬਰਕਰਾਰ ਹੈ। ਸਾਡੇ ਨਾਲ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਭਾਈ Pal Singh France ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਫਰਾਂਸ ਸਾਹਿਬ, ਸੰਗਤ ਇਹ ਜਾਣਨਾ ਚਾਹੁੰਦੀ ਆ, ਪੌਣੇ ਦੋ ਸਾਲ ਹੋ ਗਏ ਨੇ, ਪੌਣੇ ਦੋ ਸਾਲ ਹੋ ਗਏ ਮੋਰਚਾ ਚੱਲਦਿਆਂ ਨੂੰ, ਤਾਂ ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਆ ਮੋਰਚੇ ਦੀ? ਸੰਗਤ ਵੀ ਜਾਣਨਾ ਚਾਹੁੰਦੀ ਹੈ ਕਿ ਕਿਵੇਂ ਬੰਦੀ ਸਿੰਘ ਰਿਹਾ ਹੋਣਗੇ, ਕਿਵੇਂ ਸਰਕਾਰ ਤੁਹਾਡੇ ਹੱਕ 'ਚ ਫੈਸਲਾ ਕਰੂਗੀ, ਕਿਹੜੀਆਂ ਨੀਤੀਆਂ ਤੇ ਤੁਸੀਂ ਹੁਣ ਖਰਾ ਉਤਰਨ ਜਾ ਰਹੇ ਹੋ?
ਇਹ ਵੀਹ ਮਹੀਨੇ ਅੱਜ ਬਾਰਾਂ ਦਿਨ ਹੋ ਗਏ ਜੀ ਮੋਰਚਾ ਲੱਗੇ ਨੂੰ। ਤੁਸੀਂ ਕਿੰਨਾ ਸਬਰ ਵਾ, ਸੰਤੋਖ ਹੈ, ਦ੍ਰਿੜਤਾ ਹੈ, ਸਿਰੜਿਆ। ਜਿਹੜੇ ਸਾਡੇ ਇੱਥੇ ਵੀਰ ਭੈਣਾਂ ਬਜ਼ੁਰਗ ਬੈਠੇ ਨੇ, ਉਹਨਾਂ ਦਾ ਸਿਰੜ ਸਦਕਾ ਹੀ ਤਿੰਨ ਸਿੰਘ ਰਿਹਾ ਹੋਏ ਨੇ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ ਤੇ ਗੁਰਮੀਤ ਸਿੰਘ। ਲਖਵਿੰਦਰ ਸਿੰਘ ਦੀ ਰਿਪੋਰਟ ਭੇਜ ਦਿੱਤੀ ਪੋਜ਼ਿਟਿਵ, ਉਹ ਸੈਂਟਰ ਸਰਕਾਰ ਨੇ ਫਾਈਨਲ ਕਰਨੀ ਪੱਕੀ ਰਿਹਾਈ ਲਈ। ਇਹਨਾਂ ਦੀ ਪ੍ਰੀ ਮੈਚੁਰ ਬੇਲ ਹੋਈ ਹੈ, ਉਹਨੂੰ ਕਹਿੰਦੇ ਅਗਲੇਤੀ ਰਿਹਾਈ। ਤੇ ਸ਼ਮਸ਼ੇਰ ਸਿੰਘ ਦੀ ਤੇ ਗੁਰਮੀਤ ਸਿੰਘ ਦੀ ਪੈਂਡਿੰਗ ਆ, ਉਹ ਦਬਾਅ ਬਣਾ ਰਹੇ ਸਰਕਾਰ ਤੇ ਵੀ ਕਿਵੇਂ ਹੋਵੇ।
ਜੀ।
ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਜਿੰਨਾ ਚਿਰ ਉਹ ਪੰਜਾਬ ਨਹੀਂ ਆਉਂਦੇ, ਉਹਨਾਂ ਨੂੰ ਪੈਰੋਲ ਨਹੀਂ ਮਿਲਦੀ, ਕਿਉਂਕਿ ਹੁਣ ਉਹਨਾਂ ਦੇ ਜਿਹੜੇ ਜੇਲ੍ਹ ਮੈਨੂਅਲ ਦੇ ਲਾਅ ਨੇ, ਕਾਨੂੰਨ ਨੇ, ਉਹ ਲਾਗੂ ਹੋ ਰਹੇ ਨੇ ਦਿੱਲੀ ਵਾਲੇ।
ਹੂੰ ਹੂੰ
ਹੁਣ ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਰ ਹਾਲਤ ਵਿੱਚ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਜਿਹੜਾ ਪਰਮਜੀਤ ਸਿੰਘ ਜੀ ਭਿਉਰਾ ਵਾ, ਉਹਦੀ ਤਕਰੀਬਨ ਅੱਠ ਨੌਂ ਮਹੀਨੇ ਹੋ ਗਏ ਉਹਦੀ ਜਿਹੜੀ ਪਰੋਲ ਇਹਨਾਂ ਨੇ ਪੈਂਡਿੰਗ ਰੱਖੀ ਹੋਈ ਹੈ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਅਸੀਂ ਦਬਾਅ ਪਾਵਾਂਗੇ, ਉਹਦੀ ਜਲਦੀ ਮਿਲੇ। ਜਗਤਾਰ ਸਿੰਘ ਤਾਰਾ ਜਿਹੜੇ ਨੇ, ਉਹਨਾਂ ਦੇ ਇੱਕ ਕੇਸ ਪੈਂਡਿੰਗ ਆ, ਜਿੰਨਾ ਚਿਰ ਉਹ ਕੇਸ ਨਹੀਂ ਖਤਮ ਹੁੰਦਾ ਇਹਨਾਂ ਨੂੰ ਪੈਰੋਲ ਨਹੀਂ ਮਿਲਦੀ। ਇੱਦਾਂ ਗੁਰਦੀਪ ਸਿੰਘ ਖੈੜਾ ਵਾ, ਉਹਨਾਂ ਦੀ ਜਿਹੜਾ ਕੇਸ ਆ ਉਹ ਕਰਨਾਟਕਾ ਦਾ। ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਡੀ ਉੱਥੇ ਅਸੀਂ ਅਪੀਲ ਲਾਉਣ ਲੱਗੇ ਆ ਹਾਈ ਕੋਰਟ, ਉਹ ਕਹਿੰਦੇ ਮੇਰੀ ਅਪੀਲ ਨਾ ਲਾਓ, ਮੇਰਾ ਇੱਥੇ ਸਰ ਜਾਣਾ, ਹੋ ਸਕਦਾ ਉਹਦਾ ਕੋਈ ਸਿਸਟਮ ਹੋਵੇ। ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਨੇ, ਉਹਨਾਂ ਦੇ ਪਰਿਵਾਰ ਨਾਲ ਸਾਡੇ ਸਾਨੂੰ ਮਿਲ ਨਹੀਂ ਸਕੇ, ਉਹਨਾਂ ਦੀ ਮੈਸੇਜ ਕਿ ਉਹ ਉਹਨਾਂ ਦੀ ਅਸੀਂ ਕੋਸ਼ਿਸ਼ ਕਰ ਰਹੇ, ਉਹਨਾਂ ਦੀ ਲੱਗਣੀ ਆ ਦਿੱਲੀ ਹਾਈ ਕੋਰਟ 'ਚ ਪਟੀਸ਼ਨ ਪਾਈ ਜਾਣੀ।
ਓਕੇ,
ਜਿਹੜੇ ਹੈਗੇ ਨੇ ਰਾਜੋਆਣਾ ਸਾਹਿਬ, ਉਹਨਾਂ ਦਾ ਜਿਹੜਾ ਜੋ ਵੀ ਕੇਸ ਆ ਉਹ ਉੱਥੇ ਪੈਂਡਿੰਗ ਆ ਰਾਸ਼ਟਰਪਤੀ ਕੋਲ।
ਓਕੇ,
ਇਹ ਅਪਡੇਟ ਨੇ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤਿੰਨ ਪ੍ਰੋਗਰਾਮ ਉਲੀਕੇ ਨੇ ਲੋਕਲ।
ਹੂੰ
ਇੱਕ ਪ੍ਰੋਗਰਾਮ ਉਲੀਕਿਆ ਚੌਦਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ, ਲੋਕਲ ਸੰਗਤਾਂ ਨੂੰ ਚੇਤੰਨ ਕੀਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ। ਇੱਕੀ ਤਰੀਕ ਦਾ ਮੋਰਿੰਡੇ ਵਿਖੇ ਜਿਹੜੀ ਲੋਕਲ ਸੰਗਤ ਵਾ, ਉੱਥੇ ਘੱਟ ਘੱਟ ਚਾਰ ਪੰਜ ਸੌ ਬੰਦਾ ਇਕੱਠਾ ਹੋ ਜਾਂਦਾ, ਲੋਕਲ ਰੋਸ ਮਾਰਚ ਕਰਨਾ, ਉਹਨਾਂ ਨੂੰ ਦੱਸਣੀ ਅਗਲੀ ਤਰੀਕ ਇੱਕ ਇੱਕੀ ਸਤੰਬਰ ਨੂੰ।
ਇੱਕੀ ਸਤੰਬਰ ਨੂੰ।
ਅਠਾਈ ਸਤੰਬਰ ਨੂੰ ਖਮਾਣੋ, ਜਿੱਥੇ ਜਥੇਦਾਰ ਹੈਗਾ ਹਵਾਰਾ ਜੀ ਦਾ ਇਲਾਕਾ ਹੈ, ਉੱਥੇ ਕਰ ਰਹੇ ਹਾਂ ਰੋਸ ਮਾਰਚ। ਇਹ ਤਿੰਨ ਕਰਕੇ ਫਿਰ ਕੱਲ੍ਹ ਨੂੰ ਵੱਡੀ ਤਰੀਕ ਇੱਕ ਲਿਖਣੀ ਆ, ਜਿਹਦੇ ਵਿੱਚ ਸਾਰੇ ਬਹੁਤੇ ਵੱਧ ਤੋਂ ਵੱਧ ਸੰਤ ਮਹਾਂਪੁਰਸ਼ ਹੋਣਗੇ, ਸਾਰੀਆਂ ਕਿਸਾਨ ਜਥੇਬੰਦੀਆਂ ਹੋਣਗੀਆਂ। ਇੱਥੋਂ ਤੱਕ ਕਿ ਜਿਹੜਾ ਬਾਗੀ ਧੜਾ ਸੁਖਬੀਰ ਬਾਦਲ ਤੋਂ ਨਿਰਾਸ਼ ਹੋ ਕੇ ਬਾਹਰ ਆ, ਉਹ ਸਾਰੇ ਸਾਥ ਦੇਣਗੇ, ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਸਾਰੀਆਂ। ਇੱਕ ਵੱਡਾ ਰੋਸ ਮਾਰਚ ਕੱਢਣਾ ਵਾ, ਦਬਾਅ ਪਾਉਣਾ ਸਰਕਾਰ ਤੇ ਤਾਂ ਕਿ, ਕਿਉਂਕਿ ਹੁਣ ਸਰਕਾਰ ਨੇ ਦਬਾਅ ਬਿਲਕੁਲ ਚੁਕਾ ਚੱਕ ਲਿਆ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਸਰਕਾਰ ਨੇ ਜਦੋਂ ਦਾ ਸੁਪਰੀਮ ਕੋਰਟ ਤੋਂ ਆਰਡਰ ਆਇਆ। ਜਿਹੜਾ ਪੰਜਾਬੀ ਦਾ ਸਿੱਧਾ ਲਫ਼ਜ਼ ਆ, ਢੀਠ ਹੋਈ ਬੈਠੀ ਸਰਕਾਰ। ਉਹ ਕਹਿੰਦੀ ਹੁਣ ਸੁਪਰੀਮ ਕੋਰਟ ਨੇ ਆਰਡਰ ਕਰਤਾ ਵੀ ਤੁਸੀਂ ਮੋਰਚਾ ਚੁਕਾ ਨਹੀਂ ਸਕਦੇ, ਬੈਠੇ ਬੈਠੇ ਰਹਿਣ। ਹੁਣ ਅਸੀਂ ਆਹ ਜਿਹੜੀ ਵਾਢੀ ਤੋਂ ਪਹਿਲਾਂ, ਝੋਨੇ ਦੇ ਤੋਂ ਪਹਿਲਾਂ ਅਸੀਂ ਵੱਡਾ ਇੱਥੇ ਰੋਸ ਮਾਰਚ ਕੱਢਣਾ। ਇਹਨਾਂ ਦੀਆਂ ਬਿਲਕੁਲ ਜਿਹੜੀਆਂ ਮਾੜੀਆਂ ਮੋਟੀਆਂ ਚੂਲਾਂ ਨਾਲ ਇਹਨਾਂ ਨੂੰ ਮਜਬੂਰ ਕਰ ਦਾਂਗੇ, ਜਿਹੜੇ ਇਹਨਾਂ ਦੇ ਗੋਚਰੇ ਕੰਮ ਨੇ ਚੰਡੀਗੜ੍ਹ ਪ੍ਰਸ਼ਾਸਨ ਦੇ ਤੇ ਪੰਜਾਬ ਸਰਕਾਰ ਦੇ, ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਲਿਆਉਣਾ ਇੱਥੇ ਤੇ ਭਿਉਰੇ ਦੀ ਜਿਹੜੀ ਤੁਰੰਤ ਦੋ ਘੰਟੇ ਦੇ ਵਿੱਚ ਪਰਮਜੀਤ ਸਿੰਘ ਭਿਉਰਾ ਬਾਹਰ ਆ ਸਕਦੇ ਨੇ ਪਰੋਲ ਤੇ, ਜੇ ਪੰਜਾਬ ਸਰਕਾਰ ਚਾਹਵੇ ਤਾਂ। ਤੇ ਜਗਤਾਰ ਸਿੰਘ ਤਾਰਾ ਦੀ ਵੀ ਜਿਹੜੀ ਪਰੋਲ ਹੋ ਸਕਦੀ, ਉਹ ਕੇਸ ਨਿਬੇੜ ਸਕਦਾ, ਕੋਈ ਕੇਸ ਨਹੀਂ ਖਤਮ ਹੋਇਆ।
ਕੱਲ੍ਹ ਨੂੰ ਐਲਾਨ ਕਰਨ ਜਾ ਰਹੇ ਹੋ? ਇਹ ਇਹ ਪੂਰੇ ਪੂਰਾ ਵੱਡਾ ਐਲਾਨ ਹੋਏਗਾ।
ਕੱਲ੍ਹ ਨੂੰ ਐਲਾਨ ਕਰਨਾ ਫਤਿਹਗੜ੍ਹ ਸਾਹਿਬ, ਬਹੁਤ ਵੱਡਾ ਐਲਾਨ ਹੋਵੇਗਾ ਜੀ। ਘੱਟ ਤੋਂ ਘੱਟ ਇਸ ਲੱਖ ਘੱਟ ਤੋਂ ਘੱਟ ਵੀਹ ਪੱਚੀ ਸੰਤ ਉਹਦੀ ਅਗਵਾਈ ਕਰਨਗੇ ਜੀ। ਸਾਡੀ ਗੱਲ ਕਿਸਾਨ ਜਥੇਬੰਦੀਆਂ ਸਾਥ ਦੇ ਰਹੀਆਂ ਸਾਰੀਆਂ। ਉਹ ਵੱਡਾ ਇੱਕ ਐਡਾ ਮਾਰਚ ਹੋਵੇਗਾ ਜਿਹੜਾ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ, ਤੇ ਇਹ ਅਸੀਂ ਕਰਨ ਜਾ ਰਹੇ।
ਇਹ ਵੀ ਹੁੰਦਾ, ਜਦੋਂ ਪਹਿਲਾਂ ਤੁਸੀਂ ਰੋਸ ਮਾਰਚ ਕੱਢਣਾ ਸੀ ਉਦੋਂ ਸਮਾਂ ਤੈਅ ਕਰ ਦਿੱਤਾ ਗਿਆ, ਇੱਕ ਥਾਂ ਵੀ ਨਿਸ਼ਚਿਤ ਕਰ ਦਿੱਤੀ ਗਈ, ਪਰ ਐਨ ਮੌਕੇ ਤੇ ਆ ਕੇ ਉਸ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ। ਜਿਵੇਂ ਸਤਾਰਾਂ ਸੈਕਟਰ ਦਾ ਪ੍ਰੋਗਰਾਮ ਦਿੱਤਾ, ਉਸ ਤੋਂ ਬਾਅਦ ਤੁਸੀਂ ਨੇ ਇਹ ਮੋਰਚੇ ਨੂੰ ਘੁਮਾ ਕੇ ਜੇਲ੍ਹ ਉੱਪਰ ਦੀ ਮੋੜ ਕੇ ਮੋਰਚੇ ਦੇ ਵਿੱਚ ਰੋਸ ਮਾਰਚ ਲੈ ਜਾਂਦਾ, ਤਾਂ ਉਸ ਚੀਜ਼ ਤੇ ਵੀ ਕਿੰਤੂ ਪਰੰਤੂ ਹੋਇਆ। ਸੰਗਤ ਵੀ ਦੋ ਚਿੱਤੀ ਹੋ ਜਾਂਦੀ ਆ, ਤਾਂ ਸੰਗਤ ਕਹਿੰਦੀ ਹੈ ਕਿ ਜਿੱਦਾਂ ਪਹਿਲਾਂ ਹੀ ਸੋਚ ਵਿਚਾਰ ਕੇ, ਪਹਿਲਾਂ ਹੀ ਮੰਥਨ ਕਰਕੇ ਆਪਣਾ ਪ੍ਰੋਗਰਾਮ ਸਾਂਝਾ ਕਰੋ। ਪਹਿਲਾਂ ਪੋਸਟਰ ਵੀ ਮੈਂ ਮੋਹਾਲੀ 'ਚ ਦੇਖਿਆ ਵੀ ਲੱਗੇ ਹੋਏ ਸੀ ਵੀ ਸਤਾਰਾਂ ਸੈਕਟਰ ਦੇ ਵਿੱਚ ਹੀ ਜਾਣਾ, ਉਸ ਤੋਂ ਬਾਅਦ ਅਸੀਂ ਗਵਰਨਰ ਹਾਊਸ ਵੱਲ ਜਾਵਾਂਗੇ। ਉਹ ਕੀ ਕਾਰਨ ਬਣ ਜਾਂਦਾ? ਪਹਿਲਾਂ ਇਸ ਵਾਰ ਤੁਸੀਂ ਮੰਥਨ ਕੀਤਾ ਹੈ?
ਇਹ ਬਿਲਕੁਲ ਮੰਥਨ ਕਰਕੇ ਐਲਾਨ ਕਰਾਂਗੇ ਜੀ ਕੱਲ੍ਹ ਨੂੰ। ਕਾਫੀ ਮੀਟਿੰਗਾਂ ਹੋਈਆਂ ਨੇ, ਤੁਹਾਨੂੰ ਦੱਸਿਆ ਵੀ ਫਤਿਹਗੜ੍ਹ ਸਾਹਿਬ ਹੋਈ, ਮੋਰਿੰਡੇ ਮੀਟਿੰਗ ਹੋਈ ਆ, ਸਾਡੀ ਆਪਸ ਵਿੱਚ ਵਿਚਾਰ ਵਟਾਂਦਰਾ ਹੋਇਆ, ਕਿਸੇ ਦਾ ਫੋਨ ਤੇ ਕਈਆਂ ਨਾਲ ਹੋ ਗਈ ਗੱਲ। ਇਹ ਫਾਈਨਲੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਤਬਦੀਲੀ ਨਹੀਂ ਆਊਗੀ। ਪ੍ਰਸ਼ਾਸਨ ਅੱਗੇ ਖਰਾਬ ਕਰਦਾ ਰਿਹਾ। ਸਾਡੇ ਜਿਹੜੇ ਹੈਗੇ ਭਰਾ ਨੇ ਸਾਰੀ ਹੈਗੇ ਆ, ਉਹ ਕਈ ਵਾਰੀ ਇਹਨਾਂ ਦੇ ਭਰੋਸੇ 'ਚ ਆ ਜਾਂਦੇ, ਇਹ ਭਰੋਸਾ ਜਿੱਤ ਲੈਂਦੇ ਵੀ ਕੋਈ ਨਹੀਂ, ਤੁਸੀਂ ਇੱਦਾਂ ਕਰ ਲਓ, ਇੱਦਾਂ ਕਰ ਲਓ। ਹੁਣ ਸਾਨੂੰ ਇਹਨਾਂ ਤੇ ਯਕੀਨ ਹੋ ਗਿਆ ਵੀ ਇਹਨਾਂ ਨੇ ਸਾਡੀ ਗੱਲ ਇੱਦਾਂ ਮੰਨਣੀ ਨਹੀਂ ਜਿੰਨਾ ਚਿਰ ਇਹਨਾਂ ਤੇ ਪੂਰੀ ਤਰ੍ਹਾਂ ਦਬਾਅ ਨਾ ਬਣਾਇਆ। ਹੁਣ ਅਸੀਂ ਸਾਰਾ ਆਪਣਾ ਜੋ ਪੰਜਾਬ ਦਾ ਤਾਣ ਆ, ਤਾਕਤ ਵਾ ਸਾਡੀ ਮੋਰਚੇ ਦੀ, ਉਹ ਸਾਰੀ ਸ਼ਕਤੀ ਇਹਨਾਂ ਤੇ ਵਰਤਣੀ ਆ। ਜੇ ਇਹ ਸਾਡੀਆਂ ਇਹ ਮੰਗਾਂ ਜਿਹੜੀਆਂ ਜਿਹੜੀਆਂ ਸੌਖੀਆਂ ਮੰਨ ਸਕਦੇ ਨੇ, ਜਿਹੜਾ ਇਹਨਾਂ ਦੇ ਗੋਚਰੇ ਨੇ, ਜੇ ਉਹ ਨਾ ਮੰਨੀਆਂ ਤੇ ਇੱਦਾਂ ਦਾ ਰੋਸ ਇੱਦਾਂ ਦਾ ਰੋਸ ਮਾਰਚ ਹੋਊਗਾ ਜਿਹੜਾ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ।
ਇੱਕ ਗੱਲ ਹੋਰ ਦੱਸੋ, ਸਰਕਾਰ ਦੇ ਨਾਲ ਗੱਲਬਾਤ ਕਦੋਂ ਟੁੱਟੀ? ਕਦੋਂ ਆਖਰੀ ਗੱਲਬਾਤ ਹੋਈ ਸੀ? ਕਿੱਥੇ ਤੱਕ ਜਾ ਕੇ ਗੱਲ ਚੱਲੀ ਸੀ? ਕਿਵੇਂ ਟੁੱਟ ਗਈ? ਕੀ ਕਾਰਨ ਬਣ ਗਏ ਉਹ ਗੱਲ ਟੁੱਟਣ ਦੇ?
ਦੇਖੋ, ਗਵਰਨਰ ਜਿਹੜੀ ਗਵਰਨਰ ਨਾਲ ਤਾਂ ਜਿਹੜੀ ਪਹਿਲਾਂ ਵੀ ਆ ਤੇਰਾਂ ਬਾਰਾਂ ਤੇਰਾਂ ਅਗਸਤ ਨੂੰ ਵੀ ਗੱਲ ਹੋਈ ਆ, ਹੁੰਦੀ ਰਹਿੰਦੀ ਆ। ਜਦੋਂ ਅਸੀਂ ਗਵਰਨਰ ਨਾਲ ਕੋਈ ਗੱਲ ਕਰਦੇ, ਉਹ ਕਹਿੰਦੇ ਜੀ ਉਹ ਪਹਿਲਾਂ ਤਾਂ ਹੈ ਹੀ ਨਹੀਂ, ਪਹਿਲੇ ਵਾਲਾ ਹੈ ਨਹੀਂ, ਮੈਂ ਤਾਂ ਨਵਾਂ, ਮੈਨੂੰ ਤਾਂ ਪਤਾ ਹੀ ਕੋਈ ਨਹੀਂ। ਜੇ ਕਿਸੇ ਮਿਨਿਸਟਰ ਨਾਲ ਗੱਲ ਕਰਦੇ, ਉਹ ਕਹਿੰਦੇ ਜੀ ਦੂਏ ਨੂੰ ਭੇਜ ਦਿੰਦੇ ਅਗਲੀ ਵਾਰੀ, ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ, ਨਵੇਂ ਸਿਰੋਂ ਦੱਸੋ। ਅਸੀਂ ਹੁਣ ਟੈਂਟਾ ਹੀ ਲੱਭਦਾ ਵੀ ਅਸੀਂ ਗੱਲ ਕਰਨੀ ਨਹੀਂ ਤੁਹਾਡੇ ਨਾਲ ਕੋਈ ਵੀ, ਤੁਸੀਂ ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਸਾਡੇ ਕੋਲ ਆਓ, ਇਹ ਤੋਂ ਥੱਲੇ ਅਸੀਂ ਰੱਖਣਾ ਹੀ ਨਹੀਂ ਇਸ ਵਾਰੀ ਵੀ ਅਸੀਂ ਅਸੀਂ ਜਲੀਲ ਹੋ ਰਹੇ ਆ, ਲੋਕ ਸਾਨੂੰ ਪਰੇਸ਼ਾਨ ਕਰ ਰਹੇ ਆ, ਲੋਕਾਂ ਨੂੰ ਅਸੀਂ ਪਰੇਸ਼ਾਨ ਕੀਤਾ ਵੀ ਅਸੀਂ ਐਂ ਜਾਣਾ ਸੀ ਐਂ ਜਾਣਾ, ਇਹ ਭਰੋਸਾ ਦੇਂਦੇ ਤੁਸੀਂ ਇੱਦਾਂ ਕਰ ਲਓ, ਅਸੀਂ ਤੁਹਾਡੀ ਆਹ ਮੰਗ ਮੰਨ ਲੈਂਦੇ, ਮੰਨਦੇ ਨਹੀਂ। ਹੁਣ ਅਸੀਂ ਇਹ ਫੈਸਲਾ ਕੀਤਾ ਵੀ ਆਰ ਪਾਰ ਦੀ ਇਹਨਾਂ ਨਾਲ ਲੜਾਈ ਲੜਨੀ।
ਹੁਣ ਸਥਿਤੀ ਕੀ ਆ ਮੋਰਚੇ ਦੀ? ਕਈ ਵਾਰ ਇਹ ਵੀ ਪ੍ਰੋਪੋਗੰਡਾ ਚੱਲ ਪੈਂਦਾ ਕਿ ਜਿਹੜਾ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਹ ਖਤਮ ਹੋਣ ਦੇ ਕੰਢੇ ਆ, ਉੱਥੇ ਕੁਝ ਹੈ ਨਹੀਂ ਕੋਈ ਸੰਗਤ, ਉੱਥੇ ਕੋਈ ਲੋਕ ਨਹੀਂ ਬੈਠੇ ਮੋਰਚੇ ਦੇ, ਇਸ ਤਰ੍ਹਾਂ ਦੇ ਵੀ ਪ੍ਰੋਪੋਗੰਡਾ ਚੱਲ ਪੈਂਦਾ ਕਈ ਵਾਰ। ਸਥਿਤੀ ਕੀ ਆ ਮੋਰਚੇ ਦੀ, ਹੁਣ ਕਿੱਥੇ ਸਟੈਂਡ ਕਰ ਰਹੇ ਹੋ?
ਮੈਂ ਤੁਹਾਡੇ ਮਾਧਿਅਮ ਮਾਧਿਅਮ ਥਰੂ ਕਹਿਣਾ ਚਾਹੁੰਦਾ, ਇਹ ਮੋਰਚੇ ਦੀ ਸਹੀ ਸਥਿਤੀ ਹੈ ਤਾਂ ਹੀ ਸੁਪਰੀਮ ਕੋਰਟ ਆਰਡਰ ਕਰ ਰਹੀ ਵੀ ਤੁਸੀਂ ਮੋਰਚਾ ਨਹੀਂ ਚੁਕਾ ਸਕਦੇ। ਇਸ ਪ੍ਰਸ਼ਾਸਨ ਨੇ ਦੇਖਿਆ ਵੀ ਅਸੀਂ ਮੋਰਚਾ ਚੁਕਾ ਚੁਕਾਉਣ ਲਈ ਹਲਚਲ ਮੱਚ ਜੂਗੀ। ਇਹ ਲੋਕਾਂ ਦਾ ਸਿਰੜ ਦ੍ਰਿੜ ਵਿਸ਼ਵਾਸ, ਦੂਰ ਅੰਦੇਸ਼ੀ ਸਾਡੇ ਜਿਹੜੇ ਪ੍ਰਬੰਧਕ ਆ ਉਹਨਾਂ ਦੀ ਕਰਕੇ ਸੁਪਰੀਮ ਕੋਰਟ ਨੂੰ ਆਰਡਰ ਹੋ ਗਿਆ। ਇਹ ਇਹ ਇਦੋਂ ਘੱਟ ਉਪਲਬਧੀ? ਤੁਸੀਂ ਦੱਸੋ ਵੀ ਦੁਨੀਆ ਤੇ ਕੋਈ ਪਾਰਟੀ ਦਿਖਾ ਦੇਵੇ ਜਿਹਨੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜਾਂਦਿਆਂ ਕੋਈ ਰਾਹ ਰੋਕਿਆ ਹੋਵੇ ਵੀਹ ਮਹੀਨੇ ਬਾਰਾਂ ਦਿਨ। ਕੋਈ ਪਾਰਟੀ ਦਿਖਾ ਦੇਵੇ, ਕੋਈ ਪਾਰਟੀ ਦਿਖਾ ਦੇਵੇ। ਇਹ ਉਪਲਬਧੀ ਨਹੀਂ ਗੀ ਵੀ ਲੱਖਾਂ ਦਾ ਇਕੱਠ ਹੋ ਚੁੱਕਾ ਇਸ ਧਰਤੀ ਦੇ ਉੱਤੇ, ਕਦੀ ਹੋਇਆ ਨਹੀਂ। ਫੇਰ ਕਿਸੇ ਦਾ ਨੁਕਸਾਨ ਨਹੀਂ ਹੋਇਆ, ਸਹੀ ਤਰੀਕੇ ਨਾਲ ਮੋਰਚਾ ਚੱਲ ਰਿਹਾ। ਇਹਦੇ ਉੱਤੇ ਉਪਲਬਧੀ ਕੀ? ਜਿਹੜੀ ਗਿਣਤੀ ਆ, ਸਾਡਾ ਮੋਰਚਾ ਜੀ ਕਿਸਾਨੀ ਨਾਲ ਸੰਬੰਧਿਤ ਤੇ ਪ੍ਰਚਾਰ ਕਰਨਾ। ਜਦੋਂ ਅਸੀਂ ਕਾਲ ਕਰਦੇ ਆ ਤੇ ਇਕੱਠ ਹੁੰਦਾ ਨਾ, ਹਜ਼ਾਰਾਂ ਦਾ ਇਕੱਠ ਹੋ ਜਾਂਦਾ। ਇਹਦਾ ਮਤਲਬ ਵੀ ਸਾਡੇ ਨਾਲ ਜਿਹੜੀਆਂ ਲੋਕਾਂ ਦੀਆਂ, ਸਾਡੇ ਨਾਲ ਨਹੀਂ, ਇਸ ਮੋਰਚੇ ਨਾਲ ਤੇ ਜਿਹੜੀਆਂ ਮੰਗਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਠੀਕ ਹੈ ਜੀ, ਤਾਂ ਹੀ ਲੋਕ ਆਉਂਦੇ ਨੇ। ਹੁਣ ਵੀ ਤੁਸੀਂ ਦੇਖੋ ਇੰਨਾ ਕੁ ਇਕੱਠ ਹੋਊਗਾ ਜਿਹੜਾ ਸਰਕਾਰ ਕੋਲ ਥੰਮਿਆ ਨਹੀਂ ਜਾਣਾ। ਉਹ ਕਿਉਂ? ਅਸੀਂ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਪੱਕੇ ਤੌਰ ਤੇ ਇੱਥੇ ਬੈਠੇ ਰਹੋ, ਕੋਈ ਲੋੜ ਨਹੀਂ। ਜੇ ਜਦੋਂ ਸਾਨੂੰ ਲੋੜ ਪੈਂਦੀ ਕਾਲ ਕਰਦੇ, ਪਬਲਿਕ ਆਉਂਦੀ ਹੈ, ਸੰਗਤ ਆਉਂਦੀ ਹੈ। ਸੰਗਤ ਕੋਈ ਗਲਤ ਅਸੀਂ ਗੱਲ ਨਹੀਂ ਮੰਗ ਰਹੇ, ਕੋਈ ਮਾੜੀ ਮੰਗ ਨਹੀਂ ਮੰਗ ਰਹੇ, ਜਾਇਜ਼ ਮੰਗਾਂ ਮੰਨਦੇ ਵੀ ਬੰਦਿਆਂ ਨੇ ਕੈਦ ਕੱਟ ਚੁੱਕੇ ਉਹਨੂੰ ਛੱਡੋ। ਜਾਂ ਅਸੀਂ ਮੰਗ ਮੰਨਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਬਣਾਓ ਕੋਈ ਸਖਤ, ਜਿਹੜਾ ਇੰਨੀ ਵਾਰੀ ਬੇਅਦਬੀ ਪੰਜਾਬ 'ਚ, ਇਹ ਮੰਗਾਂ ਨੇ, ਲੋਕ ਇੰਨਾ ਸਹਿਮਤ ਨੇ। ਕੋਈ ਐਡੀ ਗੱਲ ਨਹੀਂ, ਗਿਣਤੀ ਵੱਧ ਘੱਟ ਹੁੰਦੀ ਰਹਿੰਦੀ ਹੈ। ਅਸੀਂ ਵੀ ਬਾਹਲਾ ਗਿਣਤੀ ਵੱਲ ਨੂੰ ਨਹੀਂ ਜਾਂਦੇ, ਅਸੀਂ ਕਹਿੰਦੇ ਅਸੀਂ ਇਹਨਾਂ ਤੇ ਦਬਾਅ ਬਣਾਈਏ, ਪਰ ਇੱਦਾਂ ਦਾ ਕਰੀਏ, ਲੋਕਾਂ ਵਿੱਚ ਚੇਤਨਤਾ ਲਿਆਈਏ ਤੇ ਅਸੀਂ ਵੱਡਾ ਕੋਈ ਪ੍ਰੋਗਰਾਮ ਨਹੀਂ ਕਿ ਉਹ ਲੀਕ ਦੀ ਦਾ ਪ੍ਰੋਗਰਾਮ ਜਦੋਂ ਅਸੀਂ ਚਾਹੁੰਦੇ ਉਦੋਂ ਹੋ ਜਾਂਦਾ।
ਇੱਕ BJP ਦੀ ਐਮਪੀ kangana ranaut ਵੀ ਬੜੀ ਚਰਚਾ ਦੇ ਵਿੱਚ ਆ, ਬੜੀਆਂ ਵਿਵਾਦਤ ਟਿੱਪਣੀਆਂ ਕਰਦੀ ਆ। ਹੁਣ ਇੱਕ ਵਾਰ ਫਿਰ ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਿਆ। ਉਹ ਕਹਿੰਦੇ ਕਿ ਗੁਰਦੁਆਰੇ 'ਚ ਲੋਕ ਗਏ ਸੀ, ਉਹਨਾਂ ਲਵੇ ਏ ਕੇ ਸੰਤਾਲੀ ਸੀ, ਇਸ ਤਰ੍ਹਾਂ ਦੀ ਉਹਨੇ ਟਿੱਪਣੀ ਕੀਤੀ ਆ। ਕੀ ਲੱਗਦਾ ਤੁਹਾਨੂੰ ਉਹ ਉਹਦੇ ਬਿਆਨਾਂ ਦੇ ਪਿੱਛੇ ਕੋਈ ਹੈ ਜਾਂ ਉਹਨੂੰ ਸਪੋਰਟ ਕਰਦਾ ਵਾਰ-ਵਾਰ ਅਜਿਹੀਆਂ ਟਿੱਪਣੀਆਂ ਕਰਨੀਆਂ, ਬਾਅਦ ਵਿੱਚ ਫਿਰ ਕੁਝ ਹੋਰ ਪਾਸੇ ਨੂੰ ਲੈ ਜਾਣਾ ਗੱਲ ਨੂੰ?
ਪਹਿਲੀ ਗੱਲ ਤਾਂ ਉਹਨੂੰ ਮੂਰਖ ਨੂੰ ਪੁੱਛੇ ਵੀ ਉਦੋਂ ਏ ਕੇ ਸੰਤਾਲੀ ਆਈ ਨਹੀਂ ਸੀ ਪੰਜਾਬ 'ਚ। ਜਦੋਂ ਸੰਤ ਜਰਨੈਲ ਸਿੰਘ ਸੀ ਉਦੋਂ ਏ ਕੇ ਸੰਤਾਲੀ ਦੀ ਆਮਦ ਹੀ ਨਹੀਂ ਪੰਜਾਬ 'ਚ ਹੋਈ। ਬਾਕੀ ਜਿਹੜਾ ਸ਼ਸਤਰ ਰੱਖਣਾ ਵਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਤੋਂ ਹੁਣ ਤੱਕ ਦਾ ਸਿੱਖ ਦਾ ਜੋ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਸਤਰਧਾਰੀ ਸਿੱਖ ਨੂੰ ਬਣਾਇਆ। ਸ਼ਸਤਰ ਕੋਈ ਵੀ ਰੱਖ ਸਕਦਾ ਕਾਨੂੰਨੀ ਤੌਰ ਤੇ। ਸੰਤਾਂ ਕੋਲ ਵੀ ਪਿਸਟਲ ਸੀ, ਤੀਰ ਵੀ ਰੱਖ ਸਕਦਾ, ਕਿਰਪਾਨ ਰੱਖ ਸਕਦਾ, ਬਰਛਾ ਰੱਖ ਸਕਦਾ। ਉਹ ਕਿਸ ਵਾਸਤੇ ਆ? ਪ੍ਰੋਟੈਕਸ਼ਨ ਵਾਸਤੇ, ਆਪਣੀ ਪ੍ਰੋਟੈਕਸ਼ਨ ਤੇ ਕਿਸੇ ਜ਼ਾਲਮ ਦੇ ਨਾਲ ਕੋਈ ਅਨਿਆਂ ਹੋ ਰਿਹਾ, ਕੋਈ ਨਿਰਬਲ, ਕਮਜ਼ੋਰ, ਬੇਆਸਰੇ, ਨਿਆਸਰੇ ਨਾਲ ਕੋਈ ਹੋ ਰਿਹਾ ਧੱਕਾ ਤੇ ਉਹਦੀ ਰੋਕਥਾਮ ਕਰਨੀ ਸਿੱਖ ਨੇ ਕਰਨਾ, ਸਿੱਖ ਕਰਦੇ ਆਏ ਨੇ। ਬਾਕੀ ਇਹਦੇ ਕੋਲ ਸਰਟੀਫਿਕੇਟ ਲੈਣ ਦੀ ਕੀ ਲੋੜ ਆ ਵੀ ਜਿਹੜੇ ਸੰਤ ਸੀਗੇ ਜੀ, ਸੰਤ ਕੀ ਹੁੰਦਾ, ਇਹਨੂੰ ਕੀ ਪਤਾ ਵੀ ਸੰਤ ਸਿਪਾਹੀ ਕੀ ਹੁੰਦਾ। ਪਹਿਲੀ ਗੱਲ ਤਾਂ ਮੇਰਾ ਖਿਆਲ ਲੋਕਾਂ ਨੂੰ ਸਿਆਣਪ ਚਾਹੀਦੀ ਹੈ। ਇਹੋ ਜਿਹੇ ਜਿਹੜੇ ਭਾਈ ਆਪਸੀ ਭਾਈਚਾਰਕ ਸਾਂਝ ਵਿੱਚ ਕੁੜੱਤਣ ਪੈਦਾ ਕਰਦਾ ਮਨੁੱਖ, ਉਹਨੂੰ ਐਮਪੀ ਕੇ ਉਹਨੂੰ ਤਾਂ ਪਿੰਡ ਦਾ ਸਰਪੰਚ ਦੇ ਨਹੀਂ ਬਣਾਉਣਾ ਚਾਹੀਦਾ। ਇਹ ਲੋਕਾਂ ਦੀ ਲੋਕਾਂ ਨੂੰ ਇਹ ਸਿਆਣਪ ਵਰਤਣੀ ਚਾਹੀਦੀ ਕਿ ਕਈ ਇਹੋ ਜਿਹੇ ਬੰਦੇ ਨੂੰ ਜਿਹਨੇ ਹੁਣ ਤੱਕ ਵਿਵਾਦਤ ਬਿਆਨ ਹੀ ਦਿੱਤੇ ਆ। ਇਹ ਕੋਈ ਹੀਰੋਇਨ ਥੋੜ੍ਹਾ ਆ, ਇਹਨੇ ਤਾਂ ਇਹੋ ਜਿਹੇ ਬਿਆਨ ਦੇ ਦੇ ਕੇ ਚੜੀ ਯਾਦ ਕਰ ਗਈ ਆ। ਇਹਨੇ ਕੀ ਕੀਤਾ, ਕੀ ਇਹਦੀ ਐਕਟਰੈਸ ਆ, ਕੀ ਇਹਨੇ ਐਕਟਿੰਗ ਕੀਤੀ ਆ, ਦਿਖਾ ਦੇਵੇ ਇਹ ਫਿਲਮ। ਜਾਂ ਇਹ ਕੋਈ ਫਿਲਮ ਇਹਨੂੰ ਕਿਸੇ ਫਿਲਮ 'ਚ ਲਿਆ ਹੋਵੇ, ਕੋਈ ਚੰਗੀ ਫਿਲਮ ਨੇ ਮਿਆਰੀ ਫਿਲਮ ਕੀ ਬਣਦੀ ਆ? ਕੋਈ ਚੰਗਾ ਇਤਿਹਾਸ ਦਿਖਾਉਣਾ, ਕੋਈ ਸਮਾਜ ਦੀ ਚੀਜ਼ਾਂ ਦਿਖਾਉਣੀਆਂ, ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਦਿਖਾਉਣਾ। ਇਹ ਕੀ ਦਿਖਾਉਂਦੀ ਆ ਜੀ? ਕੀ ਦਿਖਾਉਂਦੀ? ਇਹ ਉੱਥੇ ਕਹਿੰਦੀ ਸੀ ਇਹਨਾਂ ਨੇ ਜੀ ਰੇਪ ਕੀਤੇ, ਰੇਪ ਹੋਏ ਜੀ ਉੱਥੇ। ਇਹਨੂੰ ਦੱਸੇ ਵੀ ਕਿਹੜਾ ਰੇਪ ਹੋਇਆ, ਇਹ ਪ੍ਰੂਫ ਦੇਵੇ, ਇਹ ਕਵੇ ਕਿਹੜੀ ਬੀਬੀ ਨਾਲ ਕਿਹਨੇ ਕੀਤਾ। ਇਹ ਹਵਾ ਜਿਹੜੀ ਗੱਲ ਕਰ ਦੇਣੀ, ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ, ਲੋਕਾਂ ਨੂੰ ਅੱਤਵਾਦੀ ਕਹਿ ਦੇਣਾ। ਤੇ BJP ਨੂੰ ਚਾਹੀਦਾ ਇਹਨੂੰ ਨੱਥ ਪਾਉਣ, ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਜਦੋਂ ਬੰਦਾ ਹਲਕ ਜਾਂਦਾ ਨਾ, ਹਲਕ ਜਾਂਦਾ, ਉਹ ਫਿਰ ਕਈ ਵਾਰੀ ਆਪਣਿਆਂ ਨੂੰ ਵੀ ਵੱਢਦਾ। ਹਜੇ ਤੇ ਬਾਕੀਆਂ ਨੂੰ ਵੱਢਦੀ, ਆਪਣਿਆਂ ਨੂੰ ਵੱਢਦਾ। BJP ਨੂੰ ਚਾਹੀਦਾ ਵੀ ਇਹਨੂੰ ਤੁਰੰਤ ਇਹਦੇ ਤੇ ਪਾਬੰਦੀ ਲਾਉਣ ਵੀ ਤੂੰ ਇਹੋ ਜਿਹਾ ਕੋਈ ਬਿਆਨ ਨਹੀਂ ਦੇਣੇ ਜਿਹਨਾਂ ਦੇ ਨਾਲ ਆਪਸੀ ਜਿਹੜੀ ਪੰਜਾਬ ਵਿੱਚ ਬਹੁਤ ਸਿਆਣੇ ਸਿਆਣਪ ਨਾਲ ਲੋਕ ਰਹਿ ਰਹਿ ਰਹੇ ਨੇ, ਕੋਈ ਕੁੜੱਤਣ ਪੈਦਾ ਹੋਵੇ। ਇਹਨੂੰ ਤੁਰੰਤ, ਇਹਨੂੰ ਕੀ ਅਸਤੀਫਾ ਦੇ ਜਾਂ ਉਹਨੂੰ ਸਸਪੈਂਡ ਕਰਨਾ ਚਾਹੀਦਾ। ਲੋਕ ਇਹਨੂੰ ਐਮਪੀ ਤੋਂ ਵੀ ਸਸਪੈਂਡ ਕਰਨਾ ਚਾਹੀਦਾ ਤਾਂ ਕੋਈ ਅਧਿਕਾਰੀ ਨਹੀਂ ਹੈ।
ਪਰ BJP ਤਾਂ ਕਿਨਾਰਾ ਕਰ ਲੈਂਦੀ ਹੈ ਬਿਆਨ ਤੋਂ। ਜਦੋਂ ਕਿਸਾਨੀ ਅੰਦੋਲਨ ਵਾਲਾ ਬਿਆਨ ਇਹਦਾ ਵਿਵਾਦਤ ਆਉਂਦਾ ਤਾਂ BJP ਕਹਿੰਦੀ ਹੈ ਸਾਡਾ ਇਸ ਨਾਲ ਕੋਈ ਸਰੋਕਾਰ ਨਹੀਂ ਹੈ, ਇਸ ਦਾ ਨਿੱਜੀ ਬਿਆਨ ਹੋ ਸਕਦਾ, ਕਾਰਵਾਈ ਕੋਈ ਨਹੀਂ ਹੁੰਦੀ।
ਤੁਸੀਂ ਮੈਨੂੰ ਦੱਸੋ ਜੀ, ਇੱਕ ਇੱਕ ਪਰਿਵਾਰ ਆ ਆਪਣਾ, ਜਿਹੜੀ ਇੱਕ ਪਾਰਟੀ ਹੁੰਦੀ ਪਰਿਵਾਰ ਹੁੰਦੀ ਹੈ। ਐਮਪੀ ਜਿਹੜਾ ਹੁੰਦਾ ਉਹਦੇ ਪਰਿਵਾਰ ਦਾ ਇੱਕ ਮੈਂਬਰ ਹੁੰਦਾ, ਜਿਹੜਾ ਉਸ ਪਰਿਵਾਰ ਦਾ ਮੁਖੀ ਉਹ ਕਿਨਾਰਾ ਕਿਉਂ ਕਰ ਸਕਦਾ? ਉਹ ਆਪਣੀ ਜ਼ਿੰਮੇਵਾਰੀ ਚੱਕੇ ਵੀ ਉਹਨੂੰ ਉਹਨੂੰ ਜਾ ਲਾਵੇ, ਉਹਨੂੰ ਜਾ ਕੇ ਵੀ ਅੱਜ ਤੋਂ ਬਾਅਦ ਤੂੰ ਬਿਆਨ ਨਹੀਂ ਦੇਣਾ, ਚੱਕ ਪਰੇ ਹੋ ਤੂੰ, ਕੋਈ ਤੇਰੇ ਕੋਲ ਕੋਈ ਅਧਿਕਾਰ ਨਹੀਂਗਾ ਐਮਪੀ ਰਹਿਣ ਦਾ, ਤੇਰੇ ਕੋਲ ਕੋਈ ਅਧਿਕਾਰ ਨਹੀਂ ਸਾਡੀ ਮੈਂਬਰ ਬਣਨ ਦਾ। ਇਹ ਉਹ ਪਰਿਵਾਰ ਵਾ ਇੱਕ, ਜਿਹੜੀ ਪਾਰਟੀ ਪਰਿਵਾਰ। ਇਹ ਇੰਨੀ ਕੁ ਗੱਲ ਕਹਿ ਕੇ ਉਹ ਬਚ ਨਹੀਂ ਸਕਦੇ ਲੋਕਾਂ ਤੋਂ, ਜਿਹੜੀ ਆਪਣੀ ਭਾਜਪਾ ਵਾ ਬਚ ਨਹੀਂ ਸਕਦੀ। ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਮਝਣੀ ਚਾਹੀਦੀ, ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਉਦੋਂ ਤੁਰੰਤ ਇਹ ਤੇ ਕੋਈ ਐਕਸ਼ਨ ਚਾਹੀਦਾ। ਇਹ ਨਹੀਂ ਵੀ ਪਾਸਾ ਵੱਟ ਗਿਆ ਜਾਂ ਕਹਿ ਤਾ ਸਾਡਾ ਨਹੀਂ ਸੰਬੰਧ। ਉੱਦਾਂ ਉਹਨਾਂ ਦਾ ਸੰਬੰਧ, ਉੱਦਾਂ ਉਹਨਾਂ ਨੇ ਟਿਕਟ ਦਿੱਤੀ, ਐਮਪੀ ਕਿੱਦਾਂ ਬਣਾਤੀ? ਜੇ ਉਹਨਾਂ ਦਾ ਸੰਬੰਧ ਨਹੀਂ, ਐਮਪੀ ਕਿੱਦਾਂ ਬਣ ਗਈ ਇਹ?
ਪਰ ਪਰ BJP ਦੇ ਪੰਜਾਬ ਦੇ ਲੀਡਰ ਵੀ ਇਹਦਾ ਵਿਰੋਧ ਜ਼ਰੂਰ ਕਰਦੇ ਨੇ, ਪਰ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਇਸ ਨੂੰ ਪਾਰਟੀ ਚੋਂ ਬਾਹਰ ਕੱਢੋ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਹਿੰਦੇ। ਇਹ ਵਿਰੋਧ ਕਰਦੇ ਨੇ ਕਿ ਇਹਦਾ ਬਿਆਨ ਆ ਜਿਹੜਾ ਨਿੰਦਣਯੋਗ ਆ, ਇਹਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਪੰਜਾਬ ਬਾਰੇ ਇਹਨੂੰ ਕੀ ਪਤਾ। ਪਰ ਇਸ ਤਰ੍ਹਾਂ ਦੀ ਕੋਈ ਮੰਗ ਨਹੀਂ ਉੱਠਦੀ ਉਹਨਾਂ ਲੀਡਰਾਂ ਦੇ ਵੱਲੋਂ ਵੀ ਇਹਨੂੰ ਪਾਰਟੀ ਚੋਂ ਬਾਹਰ ਕੱਢੋ, ਇਹਨੂੰ ਬਾਹਰ ਦਾ ਰਸਤਾ ਦਿਖਾਓ ਭਾਈ, ਤੁਹਾਡੇ ਪੰਜਾਬ ਦੇ ਵਿੱਚ ਭੜਕਾਹਟ ਪੈਦਾ ਕਰਦੀ ਹੈ, ਤੇ ਕਾਨੂੰਨੀ ਕਾਰਵਾਈ ਕਰੋ ਇਹਦੇ ਤੇ।
ਦੇਖੋ ਵੀ ਉਹ ਉਹ ਵੀ ਉਹ ਵੀ ਜੇ ਜ਼ਿੰਮੇਵਾਰ ਵਿਅਕਤੀ ਹੋਣ ਤਾਂ ਲਾਉਣ, ਜੇ ਜ਼ਿੰਮੇਵਾਰ ਵਿਅਕਤੀ ਉਹਨੂੰ ਕਹਿਣ, ਕੱਲੀ ਉਹ ਨਹੀਂ, ਸੈਂਟਰ ਵਾਲਿਆਂ ਨੂੰ ਚਾਹੀਦਾ, ਸਾਰੇ ਲੀਡਰਾਂ ਨੂੰ ਚਾਹੀਦਾ। ਪਹਿਲੀ ਗੱਲ ਤਾਂ ਲੋਕਾਂ ਨੂੰ ਚਾਹੀਦਾ, ਜਿਨ੍ਹਾਂ ਨੇ ਲੋਕਾਂ ਨੇ ਇਹਨੂੰ ਇਹੋ ਜਿਹੇ ਨੂੰ ਬਣਾਇਆ ਵਾ।
ਕਿਉਂਕਿ ਇਹਦੇ ਇਹ ਇਹਦੇ ਕੋਲ ਕੀ ਕੁਆਲੀਫਿਕੇਸ਼ਨ ਆ ਜੀ? ਜੇ ਫਿਲਮ ਦੇ ਵਿੱਚ ਵਿਵਾਦਿਤ ਬਿਆਨ ਦੇ ਦੇਣੇ, ਫਿਲਮ ਤਿਆਰ ਕਰ ਦੇਣੀ, ਰੌਲਾ ਪਾ ਦੇਣਾ, ਮਾੜੇ ਲਫ਼ਜ਼ ਬੋਲ ਦੇਣੇ, ਇਹਨੂੰ ਅੱਤਵਾਦੀ ਕਹਿ ਦਿੱਤਾ, ਇਹਨੂੰ ਵੱਖਵਾਦੀ ਕਹਿ ਦਿੱਤਾ। ਹੁਣ ਹੁਣ ਇਹਨੂੰ ਪੁੱਛੇ ਵੀ ਇਹਦੇ ਕੋਲ ਕੀ ਅਧਿਕਾਰ ਆ? ਇਹਦੇ ਕੋਲ ਸਰਟੀਫਿਕੇਟ ਲੈਣਾ ਸਿੱਖਾਂ ਨੇ ਵੀ ਤੂੰ ਤੂੰ ਦੱਸ ਵੀ ਸੰਤ ਕਿਹੋ ਜਿਹਾ ਹੁੰਦਾ, ਜਾਂ ਤੂੰ ਦੱਸ ਵੀ ਸਿੱਖ ਹਥਿਆਰ ਰੱਖ ਸਕਦੇ ਕਿ ਨਹੀਂ, ਇਹਦੇ ਕੋਲ ਇਹਦੇ ਕੋਲ ਲੈਣਾ, ਇਹਦੇ ਕੋਲ ਕੀ ਅਧਿਕਾਰ, ਕੀ ਅਥਾਰਟੀ ਆ? ਕਦੀ ਸਿੱਖ ਕੋਈ ਬੋਲਿਆ, ਕਈ ਹੋਰ ਕੋਈ ਬੋਲਿਆ ਵੀ ਫਲਾਣੇ ਹਿੰਦੂ ਨੇ ਤਰਸ਼ੂਲ ਰੱਖਿਆ ਜੀ, ਫਲਾਣੇ ਨੇ ਆਹ ਚੀਜ਼ ਰੱਖੀ, ਕਦੇ ਕੋਈ ਬੋਲਿਆ? ਸਾਨੂੰ ਲੋੜ ਹੀ ਨਹੀਂ। ਇਹਦੇ ਕੋਲ ਕੀ ਅਧਿਕਾਰ ਹੈ? ਕਿਹਨੇ ਅਥਾਰਟੀ ਦਿੱਤੀ ਇਹਨੂੰ? ਇਹਨੂੰ ਇਹਨੂੰ ਭਾਜਪਾ ਨੂੰ ਤੁਰੰਤ ਇਹ ਤੇ ਐਕਸ਼ਨ ਲੈਣਾ ਚਾਹੀਦਾ, ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਵਾ ਭਾਜਪਾ ਦਾ ਹੋਰ ਗ੍ਰਾਫ ਥੱਲੇ ਹੋਵੇਗਾ, ਲੋਕਾਂ ਦੇ ਅੰਦਰ ਨਫ਼ਰਤ ਪੈਦਾ ਹੋਊਗੀ ਵੀ ਪਾਰਟੀ ਨੇ ਇਹੋ ਜਿਹੇ ਬੰਦੇ ਰੱਖੇ ਹੋਏ ਨੇ ਜਿਹਨਾਂ ਦੀ ਜਿਨ੍ਹਾਂ ਦਾ ਕੋਈ ਕਿਰਦਾਰ ਹੀ ਨਹੀਂ, ਜਿਨ੍ਹਾਂ ਦਾ ਕੋਈ ਚਾਲ ਚੱਲਣ ਨਹੀਂ।
ਜਿਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਜਿਸ ਤਰ੍ਹਾਂ ਕੰਗਣਾ ਕਹਿ ਰਹੀ ਹੈ ਵੀ ਇੱਕ ਸੰਤਾਲੀ ਸੀ ਉਹਨਾਂ ਦੇ ਕੋਲ, ਸੰਤ ਭਿੰਡਰਾਂਵਾਲੇ ਦੇ ਕੋਲ, ਜਿਸ ਤਰ੍ਹਾਂ ਤੁਸੀਂ ਤਰਕ ਦਿੱਤਾ ਤੱਥਾਂ ਦੇ ਮੁਤਾਬਕ ਵੀ ਉਸ ਸਮੇਂ ਤਾਂ ਇੱਕ ਸੰਤਾਲੀ ਆਈ ਹੀ ਨਹੀਂ ਸੀ, ਹੈ ਸੀ ਉਸ ਸਮੇਂ ਇੱਕ ਸੰਤਾਲੀ?
ਮਤਲਬ ਕੋਈ ਨਹੀਂ ਜੀ। ਇਹ ਸਬੂਤ ਕਰੇ ਜੇ ਪੰਜਾਬ 'ਚ ਜਾਂ ਸੀ I D ਜਾਂ ਇੰਟੈਲੀਜੈਂਸ ਸਬੂਤ ਕਰਨ ਵਿੱਚ ਚੁਰਾਸੀ 'ਚ ਏ ਕੇ ਸੰਤਾਲੀ ਆਈ, ਇਹ ਸਬੂਤ ਦੇਣ ਸਾਨੂੰ।
ਹੂੰ ਕਦੋਂ ਆਈ ਹੈ, ਕੁਝ ਪਤਾ ਇਹਦੇ ਬਾਰੇ?
ਇਹ ਤਾਂ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ, ਕਿਉਂਕਿ ਮੈਂ ਮੈਂ ਕਿਹੜੀ ਉਹਦੀ ਤਸਕਰੀ ਕੀਤੀ ਆ।
ਹਾਂ,
ਲੇਕਿਨ ਉਹ
ਨਹੀਂ ਨਹੀਂ ਚਲੋ ਵੀ ਕਦ ਕਿਹੜੇ ਸਮੇਂ ਦੇ ਵਿੱਚ ਆਈ ਹੈ ਇਸ ਤਰ੍ਹਾਂ?
ਲੇਕਿਨ ਮੈਨੂੰ ਜੋ ਪੇਪਰਾਂ ਵਿੱਚ ਪੜ੍ਹਨ ਨੂੰ ਮਿਲਿਆ ਪਚਾਸੀ ਛਿਆਸੀ ਤੋਂ ਬਾਅਦ ਆਈ ਜੀ, ਪਹਿਲਾਂ ਨਹੀਂ ਆਈ ਹੈ, ਨਹੀਂ ਆਈ ਪਹਿਲਾਂ।
ਪਹਿਲਾਂ ਨਹੀਂ ਆਈ।
ਹਾਂਜੀ,
ਤੇ ਹੁਣ ਕਿਸ ਤਰ੍ਹਾਂ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ? ਤੁਸੀਂ ਵੀ ਕੋਈ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਸ ਦੀ ਕੋਈ ਕਾਰਵਾਈ ਕਰਾਵੋਗੇ? ਜਿਸ ਤਰ੍ਹਾਂ ਤੁਸੀਂ ਅਕਸਰ ਜਦੋਂ ਕੋਈ ਹੁੰਦਾ ਇਸ ਤਰ੍ਹਾਂ ਦੀ ਗੱਲ ਉੱਠਦੀ ਹੈ ਤੁਹਾਡੀ ਆਵਾਜ਼, ਤੁਹਾਡੇ ਵਕੀਲ ਕਿ ਸੰਮਣ ਭੇਜਦੇ ਨੇ ਜਾਂ ਉਹਨੂੰ ਨੋਟਿਸ ਭੇਜਦੇ ਨੇ।
ਅਸੀਂ ਕੋਸ਼ਿਸ਼ ਕਰਾਂਗੇ। ਮੇਰੀ ਹੁਣ ਇਹਨਾਂ ਦੋ ਤਿੰਨ ਦਿਨ ਤੋਂ ਵਕੀਲਾਂ ਨਾਲ ਰਾਏ ਨਹੀਂ ਹੋਈ ਕੋਈ, ਵੈਸੇ ਸਾਡੀ ਹੁੰਦੀ ਰਹਿੰਦੀ ਮੀਟਿੰਗ ਵਕੀਲਾਂ ਨਾਲ, ਸਾਡੇ ਕੋਲ ਚੰਗੇ ਚੰਗੇ ਹਾਈ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਵਕੀਲ ਨੇ। ਕਰਾਂਗੇ ਗੱਲ ਇਹ 'ਤੇ ਕੀ ਐਕਸ਼ਨ ਹੁੰਦਾ। ਪਰ ਸਭ ਤੋਂ ਪਹਿਲਾਂ ਅਸੀਂ ਐਕਸ਼ਨ ਇਹ ਕਹਿਣਾ ਚਾਹੁੰਦੇ ਲੋਕਾਂ ਨੂੰ, ਇੱਕ ਮੀਡੀਆ ਨੂੰ ਕਹਿਣਾ ਚਾਹੁੰਦੇ ਆ, ਬੇਨਤੀ ਤੁਹਾਡੇ ਥਰੂ ਕਹਿਣਾ ਚਾਹੁੰਦੇ ਵੀ ਇਹੋ ਜਿਹੇ ਇਹੋ ਜਿਹੀਆਂ ਦੀ ਇੰਟਰਵਿਊ ਕਰਦੇ ਕਿਉਂ ਪਹਿਲਾਂ?
ਹੂੰ
ਜਿਹੜੀ ਜਿਹੜੀ ਕਲੇਸ਼ ਪੈਦਾ ਕਰਦੀ, ਜਿਹੜੀ ਕੁੜੱਤਣ ਪੈਦਾ ਕਰਦੀਆਂ, ਉਹ ਕਰਦੇ ਕਿਉਂ ਆ? ਫਿਰ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਇਹੋ ਜਿਹੇ ਕਿਉਂ ਚੁਣਦੇ ਤੁਸੀਂ? ਇਹੋ ਜਿਹੇ ਐਮਪੀ ਨੇ ਉੱਥੇ ਜਾ ਕੇ ਤੁਹਾਡਾ ਕੀ ਸਵਾਰਨਾ, ਉੱਥੇ ਜਾ ਕੇ ਕੀ ਆਵਾਜ਼ ਕਰੂਗਾ, ਕਿਹੜਾ ਲਾ ਕਰੂਗਾ? ਪਾਰਟੀ ਨੂੰ ਵੀ, ਭਾਜਪਾ ਨੂੰ ਵੀ ਕਹਿਣਾ ਚਾਹੁੰਦੇ, ਬਾਕੀ ਪਾਰਟੀਆਂ ਨੂੰ ਵੀ ਕਹਿਣਾ ਚਾਹੁੰਦੇ ਆ, ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਨਾ ਦੇਣ। ਸਰਪੰਚੀ ਤੋਂ ਲੈ ਕੇ ਉੱਪਰ ਤੱਕ ਇਮਾਨਦਾਰ ਦੂਰ ਦੇਸ਼, ਹਾਂ ਲੋਕਾਂ ਦੀ ਮਰਜ਼ੀ ਕਿਹਨੂੰ ਪਾਰਟੀ ਨੂੰ ਵੋਟ ਪਾਉਣੀ ਗੱਲ ਵੱਖਰੀ ਆ, ਪਰ ਇਹੋ ਜਿਹੇ ਬੰਦਿਆਂ ਨੂੰ ਸਿਆਸਤ ਵਿੱਚ ਨਾ ਲਿਆ ਜਾਵੇ। ਸਿਆਸਤ ਦਾ ਨਾਮ ਬਦਨਾਮ ਹੋ ਚੁੱਕਾ। ਹੁਣ ਸਿਆਣਾ ਬੰਦਾ, ਇਮਾਨਦਾਰ ਬੰਦਾ, ਚੰਗੀ ਸੋਚ ਰੱਖਣ ਵਾਲਾ ਬੰਦਾ ਸਿਆਸਤ 'ਚ ਡਰਦਾ ਨਹੀਂ ਹੁੰਦਾ ਵੀ ਇਹਨੂੰ ਇਹ ਕਹਿੰਦੇ ਵੀ ਇਹ ਤਾਂ ਲਿਬੜੀ ਹੋਈ ਆ, ਇਹ ਤਾਂ ਗਾਰਾ ਵਾ, ਮੈਂ ਇਹਨਾਂ 'ਚ ਸਿਆਸਤ ਵਿੱਚ ਲਿਬੜ ਨਾ ਜਾਵਾਂ। ਕਿੰਨੀ ਸੋਹਣੀ ਵਿਦੇਸ਼ ਵਿੱਚ ਸਿਆਸਤ ਚੱਲਦੀ ਆ। ਮੈਨੂੰ ਇੱਕ ਮੈਂ ਉਦਾਹਰਨ ਦੇਣੀ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਬਿਲ ਕਲਿੰਟਨ ਨੇ ਗਲਤ ਕੰਮ ਕਰ ਲਿਆ ਜੀ ਲਵਿੰਸਕੀ ਨਾਲ। ਤੁਸੀਂ ਹੈਰਾਨ ਆ ਜਾਓ, ਕੋਈ ਪ੍ਰੈਜ਼ੀਡੈਂਟ ਸੀ, ਆਪੋਜੀਸ਼ਨ ਨੇ ਵੀ ਕਿਹਾ ਵੀ ਇਸ ਬੰਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਾਡੇ ਮੁਲਕ ਦੀ ਸ਼ਾਨ ਆ, ਮੁਲਕ ਦਾ ਸਾਡੇ ਪ੍ਰੈਜ਼ੀਡੈਂਟ। ਇੱਥੇ ਹਾਲਾਤ ਦੇਖੋ ਕੀ ਹੈ, ਇੱਥੇ ਰਾਹ ਹੀ ਲੱਭਦੇ ਲੈਂਦੇ ਇੱਕ ਦੂਸਰੇ ਦੇ ਵਿਰੁੱਧ ਵੀ ਕਿਸੇ ਤਰ੍ਹਾਂ ਇਹਨੂੰ ਉਡਾਈਏ, ਕਿਉਂਕਿ ਸੈਂਕੜਿਆਂ ਦੀ ਗਿਣਤੀ ਜੇ ਕ੍ਰਿਮੀਨਲ ਮਾਈਂਡਡ ਬੰਦੇ ਜਿਹੜੇ ਨੇ, ਇਹ ਵੀ ਕ੍ਰਿਮੀਨਲ ਮਾਈਂਡਡ ਹੀ ਆ।
ਇਹ ਜ਼ਰੂਰੀ ਨਹੀਂ ਵੀ ਕਿਸੇ ਨੇ ਕਤਲ ਕੀਤਾ ਹੋਵੇ ਜਾਂ ਕਿਸੇ ਦੀ ਲੱਤ ਬਾਂਹ ਵੱਢੀ ਹੋਵੇ ਉਹੀ ਉਹੀ ਕ੍ਰਿਮੀਨਲ ਹੁੰਦਾ। ਇਹ ਵੀ ਕ੍ਰਿਮੀਨਲ ਮਾਈਂਡਡ ਆ ਜਨਾਨੀ ਜਿਹੜੀ ਹੈ, ਤੇ ਇਹ ਉੱਥੇ ਪਾਰਲੀਮੈਂਟ 'ਚ ਬੈਠੀ ਹੋਈ ਆ। ਤੇ ਸਾਡੇ ਲਈ ਕਾਨੂੰਨ ਸਾਡੇ ਲਈ ਕਾਨੂੰਨ ਦੀ ਵਿਵਸਥਾ ਕਿਹੋ ਜਿਹੀ ਹੋਵੇਗੀ ਉਸ ਮੁਲਕ ਦੀ ਜਿੱਥੇ ਇਹੋ ਜਿਹੇ ਬੰਦੇ ਪਏ?
ਇੱਕ ਗੱਲ ਹੋਰ ਦੱਸੋ ਤੁਸੀਂ, ਤੁਹਾਡਾ ਬਹੁਤ ਲੰਬਾ ਸਫ਼ਰ ਵੀ ਰਿਹਾ, ਬਾਹਰਲੇ ਮੁਲਕਾਂ ਦਾ ਤੁਹਾਡਾ ਤਜਰਬਾ ਵੀ ਰਿਹਾ, ਫਰਾਂਸ ਦੇ ਵਿੱਚ ਵੀ ਤੁਸੀਂ ਸਿਟੀਜ਼ਨ ਉੱਥੇ ਦੇ, ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਕਿੰਨੇ ਕੁ ਉਹਦੀ ਭੜਕਾਹਟ ਪੈਦਾ ਹੁੰਦੀ ਹੈ, ਕਿੰਨਾ ਕੁ ਨੁਕਸਾਨ, ਕਿੰਨਾ ਕੁ ਪ੍ਰਭਾਵ ਆ ਜਿਹੜਾ ਦੋ ਫਿਰਕਿਆਂ ਦੇ ਵਿੱਚ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀ ਕੋਈ ਕੁੜੱਤਣ ਭਰੇ ਬਿਆਨ ਆਉਂਦੇ ਨੇ, ਨੁਕਸਾਨ ਕਿੰਨਾ ਕੁ ਹੁੰਦਾ, ਫਰਕ ਪੈਂਦਾ?
ਬਿਲਕੁਲ ਹੁੰਦਾ ਜੀ। ਅਜੇ ਫਿਲਮ ਲੱਗਦੀ ਦੇਖੋ ਕੀ ਕੀ ਹਾਲਾਤ ਪੰਜਾਬ ਦੇ ਬਣਨੇ। ਇਹ ਜਾਣ ਬੁੱਝ ਕੇ ਅੱਗ 'ਚ ਝੋਕਦੇ ਆ। ਲੋਕ ਸ਼ਾਂਤਮਈ ਢੰਗ ਨਾਲ ਰਹਿੰਦੇ ਆ, ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ, ਰੋਟੀ ਖਾਂਦੇ ਆ, ਫਿਰ ਲੋਕ ਸੜਕਾਂ ਤੇ ਉਤਰਦੇ ਆ, ਲੋਕਾਂ ਦੇ ਬੱਚੇ ਘਰਾਂ 'ਚ ਵਿਲਕਦੇ ਆ, ਲੋਕ ਸੜਕਾਂ ਦੇ ਉੱਤੇ ਅੱਗਾਂ ਲੱਗਦੀਆਂ, ਤੋੜ ਭੰਨ ਹੁੰਦੀ, ਕਿੰਨਾ ਨੁਕਸਾਨ ਹੁੰਦਾ, ਪ੍ਰਸ਼ਾਸਨ ਕਿੰਨਾ ਲੱਗਦਾ, ਪੁਲਿਸ ਕੋਈ ਕੰਮ ਨਹੀਂ ਕਰਦੀ, ਡੀਸੀ ਕੋਈ ਕੰਮ ਨਹੀਂ ਕਰੂਗਾ, ਐਸਡੀਐਮ ਆਉਣਗੇ, ਸਾਰੇ ਕੰਮ ਰੁਕ ਜਾਂਦੇ ਨੇ। ਔਰ ਬੰਦੇ ਇੱਕ ਦਾ ਕਸੂਰ ਹੁੰਦਾ, ਹੈਰਾਨਗੀ ਵਾਲੀ ਗੱਲ।
ਬਾਹਰ ਇਸ ਤਰ੍ਹਾਂ ਕਾਰਵਾਈ ਹੁੰਦੀ ਆ ਜੇਕਰ ਕੋਈ ਇਸ ਤਰ੍ਹਾਂ ਭੜਕਾਹਟ ਭਰੇ ਬਿਆਨ ਦਿੰਦਾ ਹੋਵੇ ਲੀਡਰ ਕੋਈ?
ਬਿਲਕੁਲ ਹੁੰਦੀ ਜੀ। ਤੁਸੀਂ ਇਹ ਤਾਂ ਕੌਮ ਦੀ ਇਹਨੇ ਭੜਕਾਹਟ ਕੀਤੀ ਆ, ਪੰਜਾਬੀਆਂ ਨੂੰ ਟਾਰਗੇਟ ਮਿਲਦੀ, ਸਿੱਖਾਂ ਨੂੰ ਟਾਰਗੇਟ ਕਰਦੀ ਆ। ਬਾਹਰ ਕਿਸੇ ਇੱਕ ਨਾਲ ਵੀ ਉਦੋਂ ਮਾਨਹਾਨੀ ਦਾ ਕੇਸ ਹੋ ਜਾਂਦਾ, ਚੱਲ ਕੋਰਟ 'ਚ ਜੀ, ਉਹਦੇ ਕੋਲ ਕੋਈ ਅਹੁਦਾ ਨਹੀਂ ਰਹਿੰਦਾ।
ਹੂੰ
ਉੱਥੇ ਬਹੁਤ ਸੋਚ ਸਮਝ ਕੇ ਆਮ ਵਿਅਕਤੀ ਵੀ ਬਿਆਨ ਦਿੰਦਾ।
ਹੂੰ
ਇਹ ਇਹ ਇਹਨੂੰ ਬਣਾਇਆ ਹੋਇਆ ਐਮਪੀ ਜ਼ਿੰਮੇਵਾਰ। ਮੈਂ ਤਾਂ ਹੈਰਾਨ ਆ ਕਿੱਦਾਂ ਦੇ ਬਿਆਨ ਲਾਈ ਜਾਂਦੀ, ਕੋਈ ਰੋਕਦਾ ਨਹੀਂ, ਕੋਈ ਪਰਚਾ ਨਹੀਂ ਹੁੰਦਾ, ਕੋਈ ਕੋਰਟ ਨਹੀਂ ਕਹਿੰਦੀ। ਉੱਥੇ ਨਿੱਜੀ ਤੌਰ ਤੇ ਬੰਦੇ ਜਾ ਕੇ ਕਹਿੰਦੇ, ਪੁਲਿਸ ਵਾਲੇ ਖੁਦ ਫੜ ਕੇ ਲਿਆ ਉਹਦੇ, ਚੱਲ ਜੇਲ੍ਹ 'ਚ, ਵੀ ਤੂੰ ਆ ਲੋਕਾਂ ਦੇ ਵਿੱਚ ਭੜਕਾਹਟ ਪੈਦਾ ਕਰਦੀ ਆ ਜਾਂ ਕਰਦਾ ਵਾ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ।
ਇੱਥੇ ਕੋਈ ਪੁੱਛਦਾ ਨਹੀਂ। ਬਹੁਤ ਤੁਹਾਡਾ ਵੀ ਬਹੁਤ ਧੰਨਵਾਦ।
ਭਾਈ Pal Singh France ਸਾਡੇ ਨਾਲ ਜੁੜੇ ਸੀ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ kangana ranaut ਵਿਵਾਦਿਤ ਬਿਆਨ ਦੇ ਕੇ ਸੁਰਖੀਆਂ ਦੇ ਵਿੱਚ ਆਉਂਦੀ ਆ, ਤਾਂ ਦੋ ਧਰਮਾਂ ਦੇ ਵਿੱਚ, ਫਿਰਕਿਆਂ ਦੇ ਵਿੱਚ ਫੁੱਟ ਪਾਊ ਨੀਤੀ ਅਪਣਾਉਂਦੀ ਆ, ਤਾਂ ਉਹਨਾਂ ਨੂੰ ਵੰਡਣ ਦਾ ਯਤਨ ਆਪਣੇ ਬਿਆਨਾਂ ਦੇ ਜ਼ਰੀਏ ਕਰਦੀ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪੈਂਦਾ ਜਦੋਂ ਅਜਿਹੇ ਬਿਆਨ ਦਿੱਤੇ ਜਾਂਦੇ ਨੇ kangana ranaut ਦੇ ਵੱਲੋਂ। ਤਾਂ ਕਾਰਵਾਈ ਦੀ ਵੀ ਮੰਗ ਕੀਤੀ ਹੈ ਕਿ BJP ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ, ਤਾਂ ਉਸ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵੀ ਦਿਖਾਵੇ। ਤੇ ਦੂਜਾ, ਕੌਮੀ ਇਨਸਾਫ ਮੋਰਚੇ ਦੇ ਵੱਲੋਂ ਕੱਲ੍ਹ ਨੂੰ ਇੱਕ ਵੱਡੀ ਜਿਹੜੀ ਐਲਾਨ ਆ ਜਿਹੜਾ ਉਹ ਕਰ ਦਿੱਤਾ ਜਾਣਾ ਹੈ, ਤਾਂ ਪੂਰੀ ਕਾਨਫਰੰਸ ਕੀਤੀ ਜਾਏਗੀ, ਤਾਂ ਜਥੇਬੰਦੀਆਂ ਪਹੁੰਚਣਗੀਆਂ, ਕਿਸਾਨ ਜਥੇਬੰਦੀਆਂ, ਸੰਤ ਸਮਾਜ ਤੇ ਜਥੇਬੰਦੀਆਂ ਮਿਲ ਕੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਰੋਸ ਮਾਰਚ ਦਾ ਐਲਾਨ ਕੀਤਾ ਜਾਵੇਗਾ, ਤਰੀਕ ਜਿਹੜੀ ਉਹ ਦੱਸੀ ਜਾਵੇਗੀ, ਤਾਂ ਵੱਖਰਾ ਰੋਸ ਮਾਰਚ ਹੋਏਗਾ। ਤਾਂ ਇਸ ਵਾਰ ਆਰ ਪਾਰ ਦੀ ਲੜਾਈ ਲੜਨ ਦੇ ਮੂਡ ਦੇ ਵਿੱਚ ਆ ਕੌਮੀ ਇਨਸਾਫ ਮੋਰਚਾ। ਪੌਣੇ ਦੋ ਸਾਲ ਹੋ ਗਏ ਨੇ ਪਰ ਹਲੇ ਤੱਕ ਮਸਲੇ ਦਾ ਕੋਈ ਹੱਲ ਨਹੀਂ ਨਿਕਲਿਆ। ਬੰਦੀ ਸਿੰਘਾਂ ਨੇ ਆਪਣੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਗਾਲ ਦਿੱਤੀ, ਜ਼ਿੰਦਗੀ ਜੇਲ੍ਹਾਂ ਦੇ ਵਿੱਚ ਲਾ ਦਿੱਤੀ, ਤੀਹ ਤੀਹ ਸਾਲ ਹੋ ਗਏ ਨੇ ਪਰ ਹਲੇ ਤੱਕ ਉਹਨਾਂ ਨੂੰ ਪੱਕੀਆਂ ਜ਼ਮਾਨਤਾਂ ਤਾਂ ਕੀ ਮਿਲਣੀਆਂ ਸੀ, ਹਲੇ ਤੱਕ ਉਹਨਾਂ ਦੀ ਪਰੋਲ ਦੀ ਗੱਲ ਵੀ ਨਹੀਂ ਚੱਲੀ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, rozana spokesman tv, Mohali.